ਤੇ ਕੈਮਰੇ ਦੇ ਵਿੱਚ ਸਾਫ਼-ਸਾਫ਼ ਪਤਾ ਲੱਗ ਰਿਹਾ ਵੀ ਤਿੰਨ ਵੱਜ ਕੇ ਬਿਆਲੀ ਮਿੰਟ ਤੇ ਉਸ ਬੰਦੇ ਨੇ ਰਾਊਂਡ ਲਗਾਉਂਦੇ ਹੋਏ ਨੂੰ ਮੇਰਾ ਮੋਟਰਸਾਈਕਲ 'ਚ ਚਾਬੀ ਲਗਾਈ। ਚਾਬੀ ਲਗਾਉਣ ਤੋਂ ਬਾਅਦ ਬਾਈਕ ਉਧਰੋਂ ਹੀ ਆਇਆ ਤੇ ਉਧਰੋਂ ਹੀ ਬਾਈਕ ਲੈ ਕੇ ਚਲਾ ਗਿਆ।
ਹਾਂਜੀ ਸਰ, ਕੀ ਨਾਮ ਆ ਆਪਣਾ?
ਸਰ, ਮੇਰਾ ਨਾਮ ਸੰਗੀਤ ਕੁਮਾਰ ਸ਼ਰਮਾ ਆ ਤੇ ਮੈਂ Jct Mill ਦੇ ਵਿੱਚ ਅੱਜ ਵੀਹ ਬਾਈ ਸਾਲ ਤੋਂ ਕੰਮ ਕਰ ਰਿਹਾ ਤੇ ਕੱਲ ਮੈਂ ਡਿਊਟੀ ਤੇ ਹੀ ਸੀਗਾ।
ਜੀ।
ਦੋ ਵੱਜ ਕੇ ਦੋ ਮਿੰਟ ਤੇ ਮੈਂ ਇੰਟਰਵਲ ਗਿਆ ਸੀਗਾ, ਹਾਫ ਟਾਈਮ, ਤੇ ਜਦੋਂ ਮੈਂ ਵਾਪਸ ਆਇਆ ਮੋਟਰਸਾਈਕਲ ਮੈਂ ਡਿਊਟੀ ਤੋਂ, ਮੇਰੀ ਪੰਜ ਵਜੇ ਆਫ ਹੁੰਦੀ ਆ, ਪੰਜ ਵਜੇ ਮੈਂ ਡਿਊਟੀ ਤੋਂ ਬਾਹਰ ਨਿਕਲਿਆ ਤੇ ਜਦੋਂ ਮੈਂ ਬਾਹਰ ਨਿਕਲਿਆ ਤੇ ਮੇਰੀ ਬਾਈਕ ਆਪਣੀ ਜਗ੍ਹਾ ਤੇ ਨਹੀਂ ਸੀਗੀ ਤੇ ਮੈਂ ਔਨ the spot ਨਾਲ ਦੇ ਨਾਲ ਆਪਣੇ ਸਰ ਨੂੰ ਫੋਨ ਕੀਤਾ। ਇਹ ਜਾ ਚੁੱਕੇ ਸੀ ਸਰ, ਵਾਪਸ ਮੁੜ ਕੇ ਆਏ ਤੇ ਆਪਾਂ ਕੈਮਰੇ ਚੈੱਕ ਕੀਤੇ ਤੇ ਕੈਮਰੇ ਦੇ ਵਿੱਚ ਸਾਫ਼-ਸਾਫ਼ ਪਤਾ ਲੱਗ ਰਿਹਾ ਵੀ ਤਿੰਨ ਵੱਜ ਕੇ ਬਿਆਲੀ ਮਿੰਟ ਤੇ ਉਸ ਬੰਦੇ ਨੇ ਰਾਊਂਡ ਲਗਾਉਂਦੇ ਹੋਏ ਨੂੰ ਮੇਰਾ ਮੋਟਰਸਾਈਕਲ 'ਚ ਚਾਬੀ ਲਗਾਈ। ਚਾਬੀ ਲਗਾਉਣ ਤੋਂ ਬਾਅਦ ਬਾਈਕ ਉਧਰੋਂ ਹੀ ਆਇਆ ਤੇ ਉਧਰੋਂ ਹੀ ਬਾਈਕ ਲੈ ਕੇ ਚਲਾ ਗਿਆ ਜੀ।
ਮੋਟਰਸਾਈਕਲ ਨੰਬਰ ਕੀ ਤੁਹਾਡਾ?
ਮੋਟਰਸਾਈਕਲ ਨੰਬਰ ਹੈਗਾ ਮੇਰਾ P B zero P B ਛੱਤੀ E ਉਨਾਸੀ ਤਿਹੱਤਰ।
ਕਿਹੜੇ ਕਲਰ ਦਾ?
ਸਰ, ਬਲੈਕ ਕਲਰ ਹੈ ਜੀ।
ਮਾਰਕਾ ਕਿਹੜਾ, ਕਿਹੜੀ company?
Splendor plus, Hero Honda Splendor plus.
ਤੇ ਪੁਲਿਸ ਨੂੰ ਇਤਲਾਹ ਕਰਤੀ ਤੁਸੀਂ?
ਕੱਲ ਸ਼ਾਮ ਨੂੰ ਹੀ ਕਰਤੀ ਸੀ।
ਦਰਖਾਸਤ ਦੇ ਦਿੱਤੀ?
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੈਂ ਸਰ ਪੀਪਾ ਰੰਗੀ।
ਕੀ ਨਾਮ ਤੁਹਾਡਾ?
ਸੰਗੀਤ ਕੁਮਾਰ ਸ਼ਰਮਾ।
ਠੀਕ ਹੈ ਜੀ, ਇਹ ਘਟਨਾ ਕਿੱਦਣ ਦੀ ਆ?
ਸਰ, ਕੱਲ ਛੱਬੀ ਤਰੀਕ, ਛੱਬੀ ਗਿਆਰਾਂ ਦੋ ਹਜ਼ਾਰ ਪੱਚੀ, ਤਿੰਨ ਵੱਜ ਕੇ ਬਿਆਲੀ ਮਿੰਟ।
ਕੀ ਮੰਗ ਹੈ ਤੁਹਾਡੀ?
ਸਰ, ਮੰਗ ਇਹ ਆ ਵੀ ਪ੍ਰਸ਼ਾਸਨ ਤੋਂ ਮੰਗ ਇਹ ਆ ਵੀ ਇਹ ਚੋਰਾਂ ਦੇ ਉੱਤੇ ਨੱਥ ਪਾਈ ਜਾਵੇ ਤੇ ਜੋ ਮੇਰਾ ਨੁਕਸਾਨ ਹੋਇਆ ਜਾਂ ਚਲੋ ਨੁਕਸਾਨ ਨੂੰ ਵੀ ਛੱਡੋ, ਉਸ ਚੋਰ ਨੂੰ ਫੜ ਕੇ ਘੱਟੋ ਘੱਟ ਮੇਰੀ ਆਤਮਾ ਨੂੰ ਸ਼ਾਂਤੀ ਦਵਾਈ ਜਾਵੇ ਬਸ।